ਸਿਮਰਨ ਸਿੰਘ ਮੇਰਾ ਨਾਮ ਹੈ ਜੀ ਤੇ ਮੇਰੀ ਰਮਨਪ੍ਰੀਤ ਕੌਰ ਮੇਰੀ ਭੈਣ ਆ ਤੇ ਉਹ ਗੰਡਾ ਖੇੜੀ ਵਿਆਹੀ ਹੋਈ ਸੀ ਤੇ ਆਪਣਾ ਮੈਰਿਜ ਸੀ ਆਪਣੀ ਸਿਸਟਰ ਦੀ ਕੋਈ ਦੀ ਤੇ ਉਹ ਆਪਣੇ ਉੱਥੇ ਆਏ ਹੋਏ ਸੀ। ਤੇ ਆਪਣਾ ਕੱਲ੍ਹ ਇਹਨਾਂ ਨੇ ਸਾਨੂੰ ਫੋਨ ਕਰਕੇ ਮਤਲਬ ਕਿ ਬੁਲਾਇਆ ਉਸ ਕੁੜੀ ਨੂੰ, ਕਹਿੰਦੇ ਵੀ ਘਰੇ ਆ ਜਾ। ਤੇ ਮੇਰੇ ਬ੍ਰਦਰ ਆ, ਭੂਆ ਜੀ ਦਾ ਮੁੰਡਾ ਤੇ ਮੇਰੀ ਭੂਆ ਜੀ ਆ, ਤੇ ਉਹਨਾਂ ਨੂੰ ਛੱਡਣ ਆਏ ਉਰੇ। ਤੇ ਇਹਨਾਂ ਨੇ ਜੀ ਉਸ ਤੋਂ ਬਾਅਦ ਇਹਨਾਂ ਨੇ ਮਿੱਥ ਕੇ ਮੇਰੀ ਭੈਣ ਦਾ ਮਰਡਰ ਕਰਤਾ ਜੀ ਇਹਨਾਂ ਰਾਤ ਨੂੰ।
ਕਿਸ ਚੀਜ਼ ਨਾਲ ਮਰਡਰ ਕੀਤਾ, ਕਾਰਨ ਕੀ ਰਿਹਾ?
ਕਾਰਨ ਜੀ ਕੋਈ ਮਤਲਬ ਕਿ ਇਹ ਕਹਿ ਰਹੇ ਸੀ ਵੀ ਪਤਾ ਨਹੀਂ ਕੋਈ ਲੜਾਈ ਝਗੜਾ ਸੀ। ਪਹਿਲਾਂ ਜੀ ਇਹਨਾਂ ਦਾ ਕੇਸ ਲੱਗਿਆ ਹੋਇਆ ਸੀ ਮੇਰੀ ਭੈਣ ਦਾ, ਠੀਕ ਹੈ ਜੀ, ਉਹ ਆਪਣਾ ਪਤਾ ਨਹੀਂ ਪਟਿਆਲੇ, ਆਪਣਾ ਰਾਜਪੁਰੇ ਹੈ, ਰਾਜਪੁਰੇ ਹੈ ਜੀ। ਤੇ ਉਹ ਆਪਣਾ ਇਹੀ ਸੀ ਲੜਾਈ ਝਗੜੇ ਦਾ ਕੇਸ ਲੱਗਿਆ ਹੋਇਆ ਜੀ। ਇਹਨਾਂ ਨੇ ਕੇਸ ਦੇ ਉੱਪਰ ਵੀ ਮਿੱਥ ਕੇ ਜੀ ਫੇਰ ਮੇਰੀ ਭੈਣ ਨੂੰ ਮਰਡਰ ਕਰਿਆ ਜੀ। ਦੱਸੋ।
ਕਿਸ ਚੀਜ਼ ਨਾਲ ਮਾਰਿਆ ਹੈ?
ਇਹਨਾਂ ਨੇ ਤੇਜ਼ ਹਥਿਆਰ ਨਾਲ ਵਾਰ ਕੀਤਾ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਭਾਈ ਜੀ?
ਅਸੀਂ ਜੀ ਰਾਤ ਆਪਣਾ ਕੁੜੀ ਦੀ ਡੈੱਡ ਬੋਡੀ ਦੇਖੀ ਹੈ ਜੀ। ਡੈੱਡ ਬੋਡੀ ਵੀ ਸਾਨੂੰ ਹਸਪੀਟਲ ਮਿਲੀ ਹੈ ਜੀ।
ਤੁਹਾਨੂੰ ਇਤਲਾਹ ਕਿਵੇਂ?
ਸਾਨੂੰ ਫੋਨ ਕਿਸੇ ਦਾ ਨਹੀਂ ਆਇਆ। ਮੇਰੀ ਭਾਣਜੀ ਆ ਉਹ ਛੋਟੀ, ਉਹਨੇ ਮੈਨੂੰ ਫੋਨ ਕੀਤਾ, ਕਹਿੰਦੇ ਮਾਮਾ ਜੀ ਮੰਮੀ ਨੂੰ ਮਾਰਤਾ ਇਹਨਾਂ ਨੇ। ਤੇ ਮੈਂ ਉੱਥੋਂ ਦੀ ਆਇਆ ਆ ਤੇ ਮੇਰੀ ਆਪਣਾ ਭੂਆ ਜੀ ਰਹਿੰਦੇ ਆ ਉਰੇ ਤੇ ਉਹ ਗੋਲੀ ਤੋਂ, ਤੇ ਉਹ ਆਪਣਾ ਆ ਕੇ ਉਰੇ ਤੇ ਉਹਨਾਂ ਨੇ ਮਤਲਬ ਕਿ ਸਾਨੂੰ ਦੱਸਿਆ ਵੀ ਕੁੜੀ ਦੀ, ਪਹਿਲੇ ਸਾਡੇ ਉਰੇ ਪੁਲਿਸ ਵਾਲੇ ਸਾਰੇ ਉੱਥੇ ਹੀ ਖੜੇ ਸੀ। ਇਹ ਸਾਨੂੰ ਇਹਨਾਂ ਨੇ ਕੋਈ ਇਨਫੋਰਮ ਨਹੀਂ ਦਿੱਤੀ ਹੈ ਵੀ ਹਾਂ ਉੱਥੇ ਕੁੜੀ ਨੂੰ ਮਾਰਤਾ ਜਾਂ ਕੁਝ ਵੀ, ਨਾ ਸਾਨੂੰ ਇਹਨਾਂ ਨੇ ਫੋਨ ਕਰੇ ਜੀ। ਠੀਕ ਹੈ, ਅਸੀਂ ਆਏ ਆ, ਮੇਰੀ ਭੂਆ ਜੀ ਆਈ ਤੇ ਮੇਰੀ ਭੂਆ ਜੀ ਰੋਣ ਲੱਗ ਗਏ। ਪਹਿਲਾਂ ਇਹਨਾਂ ਨੇ ਇੱਕ ਸਰਪੰਚ ਹੈ ਜੀ, ਇਹਨਾਂ ਨੇ ਟੈਂਪੂ 'ਚ ਪਾ ਕੇ ਤੇ ਕੁੜੀ ਨੂੰ ਬਿਨਾਂ ਸਾਨੂੰ ਦੱਸੇ ਹੀ ਹਸਪੀਟਲ ਲੈ ਕੇ ਚਲੇ ਗਏ। ਸਾਨੂੰ ਹਸਪੀਟਲ ਗਏ ਆ, ਹਸਪੀਟਲ ਜਾ ਕੇ ਸਾਨੂੰ ਅਸੀਂ ਉੱਥੇ ਡੈੱਡ ਬੋਡੀ ਦੇਖੀ ਆ। ਅੱਗੋਂ ਕਹਿੰਦੇ ਇਹ ਡੈੱਡ ਬੋਡੀ ਇੱਥੋਂ ਦੇ ਕੱਢ ਲੈ ਗਏ। ਇਹ ਸਰਪੰਚ ਸੀ ਜੀ ਟੈਂਪੂ ਦੇ ਉਹਦੇ ਪਾ ਕੇ ਲੈ ਗਏ ਜੀ। ਉਹ ਆਪੀ ਜੋ ਵੀ ਕਰਿਆ ਇਹਨਾਂ ਨੇ। ਕੁੜੀ ਸਾਡੀ ਬੰਨੀ ਹੋਈ ਸੀ, ਸਾਨੂੰ ਮੂੰਹ ਦਿਖਾਇਆ ਨਹੀਂ, ਮੇਰੇ ਭਾਈ ਨੇ ਮੂੰਹ ਦੇਖਿਆ ਆ। ਤੇਜ਼ ਹਥਿਆਰਾਂ ਨਾਲ ਉਦੋਂ ਕੱਟਿਆ ਮਾਰਿਆ ਗਿਆ ਜੀ ਉਹਦਾ ਮੂੰਹ ਤੇ ਸਾਰਾ।
ਕਿਹਦੇ ਦੀ ਕਾਰਵਾਈ ਚਾਹੁੰਦੇ ਹੋ, ਉਹਨਾਂ ਦੇ ਖਿਲਾਫ ਚਾਹੁੰਦੇ ਹੋ?
ਅਸੀਂ ਇਹਨਾਂ ਦੇ ਕਾਰਵਾਈ ਫੁੱਲ ਜਾਂਦੇ ਆ ਜੀ। ਅਸੀਂ ਤੇ ਇੱਕ ਸਾਡੇ ਜੀਜਾ ਜੀ ਆ, ਠੀਕ ਹੈ ਜੀ।
ਘਰ ਵਾਲਾ ਕੀ ਕਰਦਾ ਸੀ ਤੇ ਕਿੰਨੇ ਬੱਚੇ ਨੇ?
ਇਹਨਾਂ ਦੇ ਦੋ ਬੱਚੇ ਆ, ਲੜਕੀਆਂ ਜੀ ਇਹਨਾਂ ਕੋਲ। ਇੱਕ ਪਤਾ ਨਹੀਂ 4-3 ਸਾਲ ਦੀ, ਪਤਾ ਨਹੀਂ 4 ਸਾਲ ਦੀਆਂ ਦੋਨੋਂ ਜੀ।
ਕੀ ਕੌਣ ਹੈ, ਘਰ ਵਾਲੇ ਦਾ ਨਾਮ ਕੀ ਹੈ?
ਗੁਰਮੀਤ ਸਿੰਘ ਹੈ ਜੀ ਇਹਦਾ ਨਾਮ।
ਕੀ ਕਰਦੇ ਨੇ?
ਇਹ ਕੰਪਨੀ 'ਚ ਸੀ।
ਮੇਰਾ ਨਾਮ ਹਰਜਿੰਦਰ ਕੌਰ ਹੈ, ਮੈਂ ਪਿੰਡ ਕੋਲੀ ਦੀ ਰਹਿਣ ਵਾਲੀ ਹਾਂ। ਗੰਡਾ ਖੇੜੀ ਮੇਰੀ ਭਤੀਜੀ ਵਿਆਹੀ ਹੋਈ ਸੀ। ਤਾਂ ਜਦੋਂ ਹੀ ਇਹਨਾਂ ਦੇ ਘਰ ਥੋੜੀ ਬਹੁਤੀ ਲੜਾਈ ਹੋਈ ਸੀ ਤਾਂ ਮੈਨੂੰ 8 ਕੁ ਵਜੇ ਫੋਨ ਗਿਆ ਕਿ ਉਹਨਾਂ ਦੇ ਘਰੇ ਲੜਾਈ ਹੋਈ ਹੈ। ਤਾਂ ਮੈਂ ਜਦੋਂ ਇਹਨਾਂ ਦੀ ਸੁਣ ਕੇ ਮੈਂ ਫੋਨ ਲਗਾਇਆ ਆਪਣੀ ਭਤੀਜੀ ਨੂੰ ਤਾਂ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ। 7 ਵਜੇ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ। ਉਸ ਤੋਂ ਬਾਅਦ ਮੈਂ ਉਹਦੇ ਹਸਬੈਂਡ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਫੋਨ ਚੱਕਿਆ ਨਹੀਂ ਹੈਗਾ, ਮੇਰਾ ਫੋਨ ਕੱਟੀ ਜਾ ਰਹੇ ਸੀ। ਤਾਂ ਮੈਂ ਫਿਰ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਪਿੰਡ ਦੇ ਕਿਸੇ ਸਰਪੰਚ ਨੂੰ ਪੁੱਛੋ, ਤਾਂ ਮੈਂ ਆਪਣੇ ਭਤੀਜੇ ਨੂੰ ਸਰਪੰਚ ਦਾ ਨੰਬਰ ਮੰਗਾ ਕੇ ਕਿਤੋਂ ਦਿੱਤਾ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬਾਹਰ ਆ, 2 ਘੰਟੇ ਬਾਅਦ ਅਸੀਂ ਤੁਹਾਡੀ ਗੱਲ ਕਰਵਾ ਦਾਂਗੇ ਜਾ ਕੇ। ਤਾਂ ਅਸੀਂ 2 ਘੰਟੇ ਦੀ ਵੇਟ ਕੀਤੀ, ਉਸ ਤੋਂ ਬਾਅਦ ਸਾਨੂੰ ਕੁਛ ਪਤਾ ਨਹੀਂ ਚੱਲਿਆ ਹੈਗਾ। ਤੇ ਉਸ ਤੋਂ ਬਾਅਦ ਫਿਰ ਮੈਂ ਦੇਖਿਆ ਕਿ ਨਾ ਤਾਂ ਫੋਨ ਬੇਟੀ ਚੱਕ ਰਹੀ ਹੈ ਤੇ ਨਾ ਹੀ ਉਹਦਾ ਹਸਬੈਂਡ ਚੱਕ, ਤੇ ਮੈਂ ਸੋਚਿਆ ਕਿ ਸ਼ਾਇਦ ਉਹਦੀ ਕੋਈ ਲੜਾਈ ਹੋ ਕੇ ਤੇ ਜਾਂ ਕਿਤੇ ਜ਼ਿਆਦਾ ਵੱਜ ਗਈ ਹੋਏ, ਕਿਤੇ ਹਸਪੀਟਲ ਲੈ ਗਏ ਹੋਣ ਉਹਦੇ ਇਲਾਜ ਵਾਸਤੇ। ਤਾਂ ਮੈਂ ਆਪਣੇ ਗੁਆਂਢੀਆਂ ਨੂੰ ਤੇ ਮੁੰਡੇ ਨੂੰ ਤਾਂ ਆਪਣੇ ਸਹੁਰਾ ਸਾਹਿਬ ਨੂੰ ਲੈ ਕੇ ਤਾਂ ਮੈਂ ਇੱਥੇ ਪਹੁੰਚੀ, ਤਾਂ ਮੇਰੇ ਆਂਦਿਆਂ ਨੂੰ ਇੱਥੇ ਪੁਲਿਸ ਦੀਆਂ ਗੱਡੀਆਂ ਖੜੀਆਂ ਹੋਈਆਂ ਸੀ। ਤਾਂ ਉਹ ਪੁੱਛਣ ਲੱਗੇ ਵੀ ਤੁਸੀਂ ਕੌਣ? ਮੈਂ ਕਿਹਾ ਵੀ ਮੇਰੀ ਇਹ ਇੱਥੇ ਭਤੀਜੀ ਸੀ। ਤਾਂ ਕਹਿੰਦੇ ਜੀ ਕੋਈ ਲੜਾਈ ਲੜੋਈ ਸੀ? ਮੈਂ ਕਿਹਾ ਹਾਂਜੀ, ਵੀ ਇਹਨਾਂ ਦੀ ਅੱਜ ਤਾਂ ਅਸੀਂ ਵਿਆਹ ਤੋਂ ਹੀ ਆਏ ਸੀ। ਵਿਆਹ ਤੋਂ ਆਏ ਸੀ ਤਾਂ ਮੇਰੀ ਸਿਸਟਰ ਛੱਡ ਕੇ ਗਈ ਸੀ ਇਹਨਾਂ ਨੂੰ 5 ਵਜੇ। ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਥੋੜੀ ਬਹੁਤੀ ਲੜਾਈ ਹੋਈ ਤੇ ਇਹਨਾਂ ਦਾ ਫੋਨ ਫੋਨ ਨਹੀਂ ਲੱਗਿਆ ਹੈਗਾ ਕੋਈ ਵੀ, ਤਾਂ ਫੋਨ ਹਸਬੈਂਡ ਕੱਟੀ ਜਾ ਰਹੇ ਸੀ। ਤਾਂ ਫਿਰ ਜਦੋਂ ਮੈਨੂੰ ਪਤਾ ਲੱਗਿਆ ਕਿ ਕੁਝ ਵੀ ਖਬਰ ਨਹੀਂ ਆਈ, ਤਾਂ ਮੈਂ ਇੱਥੇ ਆਈ, ਤਾਂ ਅੱਗੇ ਆ ਕੇ ਦੇਖਿਆ ਤਾਂ ਉਹ ਕਹਿੰਦੇ ਵੀ ਤੁਸੀਂ ਕੌਣ ਲੱਗਦੇ ਹੋ? ਮੈਂ ਕਿਹਾ ਮੈਂ ਉਹਦੀ ਭੂਆ ਲੱਗਦੀ ਹਾਂ। ਕਹਿੰਦੇ ਅੰਦਰ ਕਾਰਵਾਈ ਚੱਲ ਰਹੀ ਹੈ। ਤਾਂ ਮੈਂ ਸੋਚਿਆ ਕਿ ਸ਼ਾਇਦ ਅੰਦਰ ਕੋਈ ਫੈਸਲਾ ਹੋਏਗਾ। ਤਾਂ ਕਹਿੰਦੇ ਵੀ ਕੁੜੀ ਨੂੰ ਤਾਂ ਮਾਰਤਾ। ਤਾਂ ਮੈਂ ਰੋਣ ਪਿੱਟਣ ਲੱਗ ਗਈ। ਮੈਂ ਕਿਹਾ ਮੈਨੂੰ ਅੰਦਰ ਜਾਣ ਦਿਓ। ਕਹਿੰਦੇ ਨਹੀਂ, ਅੰਦਰ ਨਹੀਂ ਜਾਣਾ ਹੈਗਾ। ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਕਹਿਣ ਲੱਗੇ ਵੀ ਉੱਥੇ ਲੈ ਕੇ ਜਾਣੀ ਹੈ ਹਸਪੀਟਲ। ਮੈਂ ਕਿਹਾ ਨਹੀਂ, ਮੈਂ ਆਪਣੇ ਮੇਰੇ ਪੇਕਿਆਂ ਨੂੰ ਮੈਂ ਫੋਨ ਕੀਤਾ ਵੀ ਆ ਜਾਓ, ਕੁੜੀ ਤਾਂ ਇਹਨਾਂ ਨੇ ਮਾਰਤੀ। ਇਹਨਾਂ ਨੇ ਗੱਠ ਬੰਨੀ ਹੋਈ ਸੀ, ਟੈਂਪੋ ਮੰਗਾਇਆ ਇਥੋਂ, ਸਰਪੰਚ ਦਾ ਟੈਂਪੋ ਮੰਗਾਇਆ ਪੁਲਿਸ ਵਾਲਿਆਂ ਨੇ, ਤਾਂ ਉਹਨਾਂ ਨੇ ਪਿੱਛੇ ਟੈਂਪੋ 'ਚ ਪਾ ਕੇ ਤਾਂ ਸਿੱਧਾ ਹਸਪੀਟਲ। ਮੈਂ ਬੜਾ ਰੋਕਿਆ ਕਿ ਮੇਰੇ ਪੇਕੇ ਆ ਰਹੇ ਨੇ, ਤੁਸੀਂ ਇਹਨੂੰ ਨਹੀਂ ਲੈ ਕੇ ਜਾ ਸਕਦੇ। ਤਾਂ ਉਹਨਾਂ ਨੇ ਇਹਨੂੰ ਸਰਕਾਰੀ ਹਸਪੀਟਲ ਲੈ ਕੇ ਗਏ। ਕਹਿੰਦੇ ਪੋਸਟਮਾਰਟਮ।
ਕਾਹਦੇ ਨਾਲ ਮਾਰਿਆ ਕੁੜੀ ਨੂੰ?
ਤੇਜ਼ ਹਥਿਆਰਾਂ ਨਾਲ ਮਾਰਿਆ। ਤਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਇਹਦੇ ਸਿਰ ਦੇ ਵਿੱਚ ਸਰੀਏ ਦਾ ਕੁਝ ਮਾਰਿਆ ਹੋਇਆ ਵੇ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ? ਕਿੰਨਾ ਟਾਈਮ ਹੋ ਗਿਆ? ਕਿੰਨੇ ਕੋਈ ਬੱਚੇ ਵਗੈਰਾ ਨੇ?
ਹਲੇ 6-7 ਸਾਲ ਹੋਏ ਸੀ, ਦੋ ਬੱਚੀਆਂ ਸੀ ਛੋਟੀਆਂ ਛੋਟੀਆਂ।
ਲੜਾਈ ਦਾ ਕਾਰਨ ਕੀ ਰਹਿੰਦਾ?
ਬਸ ਇਹ ਘਰ ਦਾ ਘਰੇਲੂ ਝਗੜਾ।
ਤੇ ਪਹਿਲੇ ਪੁਲਿਸ ਨੂੰ ਇਤਲਾਹ ਵਗੈਰਾ ਕੋਈ ਕੀਤੀ?
ਹਾਂਜੀ, ਬਹੁਤ ਵਾਰੀ ਇਹਨਾਂ ਨੂੰ ਕਿਹਾ ਏ। ਇਹ ਕੁੜੀ ਨੂੰ ਅੰਦਰ ਬਿਠਾ ਲੈਂਦੇ ਸੀ ਤਾਂ ਗੱਲਬਾਤ ਕਰਕੇ ਕਹਿ ਦਿੰਦੇ ਸੀ ਵੀ ਤੂੰ ਆਪਣਾ ਘਰ ਵਸਾ।
ਹੁਣ ਕੋਈ ਅਰੈਸਟ ਵਗੈਰਾ ਪਾਈ ਉਹਨਾਂ ਨੇ, ਕਿਸੇ ਨੂੰ ਫੜਿਆ?
ਇਹਨਾਂ ਨੇ ਕਿਸੇ ਨੂੰ ਨਹੀਂ ਜੀ ਫੜਿਆ ਹੈਗਾ। ਕੱਲ 7 ਵਜੇ ਦੀ ਗੱਲ ਹੋਈ ਪਈ ਹੈ। ਡੈੱਡ ਬੋਡੀ ਵੀ ਇਹਨਾਂ ਨੇ ਉੱਥੇ ਹਸਪੀਟਲ ਪਹੁੰਚਾ ਦਿੱਤੀ ਹੈ। ਸਾਡੀ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਇਨਸਾਫ ਚਾਹੀਦਾ ਹੈ।
ਰਾਤ ਹੀ ਦਰਖਾਸਤ ਦਿੱਤੀ ਸੀ?
ਅਸੀਂ ਤਾਂ ਰਾਤ ਹੀ ਪਹੁੰਚ ਗਏ ਸੀ ਸਾਰੇ, ਅਸੀਂ ਰਾਤ ਹੀ ਆਏ ਸੀ। ਇਹਨਾਂ ਨੇ ਕਿਹਾ ਕੋਈ ਨਾ ਤੁਸੀਂ ਮੈਨੂੰ ਪੁਲਿਸ ਵਾਲੇ ਕਹਿੰਦੇ ਕਿ ਤੁਸੀਂ ਹੁਣ ਕਿਸੇ ਨੂੰ ਨਾ ਬੁਲਾਵੋ, ਤੁਸੀਂ ਸਵੇਰ ਦਾ ਟਾਈਮ ਰੱਖੋ। ਜੇ ਜਿਨ੍ਹਾਂ ਦੀ ਕੁੜੀ ਦੀ ਗੱਠ ਵੱਜੀ ਹੋਏਗੀ, ਉਹ ਕਿਵੇਂ ਰਾਤ ਕੱਟਣਗੇ?
ਹਾਂਜੀ, ਇੱਕ ਰਮਨਦੀਪ ਕੌਰ ਕੁੜੀ ਹੈ, ਵਾਈਫ ਆਫ ਗੁਰਮੀਤ ਸਿੰਘ। ਇਹ 28 29 ਸਾਲ ਇਹਦੀ ਏਜ ਹੈ। ਇਹਨੂੰ 10 ਕੁ ਸਾਲ ਹੋ ਗਏ ਵਿਆਹ ਨੂੰ ਤੇ ਇਹਦੇ ਦੋ ਬੱਚੇ ਨੇ, ਦੋ ਕੁੜੀਆਂ ਨੇ, ਇੱਕ 8 ਸਾਲ ਦੀ, ਇੱਕ 5 ਸਾਲ ਦੀ। ਇਹ ਅਗਾਲਾ ਪਿੰਡ ਹੈ ਜੀ ਇੱਧਰ ਸ਼ਾਹਬਾਦ ਕੋਲੇ, ਉਹ ਹਰਿਆਣੇ 'ਚ। ਤੇ ਇਹਦੀ ਰਾਤ ਇਹਦੇ ਘਰੇ ਹੀ ਖੇੜੀ ਗੰਡਿਆਂ ਕਰੀਬ 8-9 ਵਜੇ, 9 9:30 ਦੀ ਗੱਲ ਹੈ, ਇਹਦੇ ਕੋਈ ਲੜਾਈ ਝਗੜਾ ਹੋਇਆ ਤਾਂ ਇਹਦੀ ਉੱਥੇ ਮਤਲਬ ਖੂਨ ਵਿੱਚ ਜਦੋਂ ਅਸੀਂ ਗਏ ਤਾਂ ਖੂਨ ਵਿੱਚ ਲਿਬੜੀ ਹੋਈ ਡੈੱਡ ਬੋਡੀ ਪਈ ਸੀ, ਜਿਹੜਾ ਇਹਨੇ ਰੋਡ ਨਾਲ ਜਾਂ ਹੋਰ ਫੂਕਣੀ ਨਾਲ ਕੁਝ ਚੀਜ਼ਾਂ ਨਾਲ ਇਹਦੀ ਮਾਰਤਾ, ਇਹਦੀ ਡੈਥ ਹੋ ਗਈ। ਉਹ ਤੋਂ ਬਾਅਦ ਅਸੀਂ ਇਹਦੀ ਬੋਡੀ ਨੂੰ ਉੱਥੋਂ ਚੱਕ ਕੇ ਪੋਸਟਮਾਰਟਮ ਲਈ ਭੇਜਿਆ, ਫੋਰੈਂਸਿਕ ਦੀ ਟੀਮ ਆਈ, ਸਾਰੇ ਅਸੀਂ ਐਫਰਟਸ ਕੀਤੇ ਤੇ ਉਹ ਤੋਂ ਬਾਅਦ ਹੁਣ ਅਸੀਂ ਪਰਚਾ ਦੇ ਰਹੇ ਹਾਂ ਜੀ ਉਹਦੇ ਭਰਾ ਦੇ, ਲੜਕੀ ਦੇ ਫਾਦਰ ਹੈ ਨਹੀਂ, ਬ੍ਰਦਰ ਦੇ ਸਿਮਰਨਜੀਤ ਸਿੰਘ ਦੇ ਬਿਆਨ ਤੇ।
ਕਿੰਨੇ ਬੰਦੇ ਤੇ ਪਰਚਾ ਦੇ ਟੋਟਲ?
ਇਹ ਜੀ ਚਾਰ ਬੰਦਿਆਂ ਦਾ ਨਾਮ ਲਿਖਾਇਆ ਜੀ। ਇੱਕ ਉਹਦਾ ਘਰ ਵਾਲਾ ਗੁਰਮੀਤ ਸਿੰਘ, ਇੱਕ ਉਹਦਾ ਸਹੁਰਾ ਹਾਕਮ ਸਿੰਘ, ਇੱਕ ਜਰਨੈਲ ਕੌਰ ਉਹਦੀ ਸੱਸ ਹੈ ਜੀ, ਇੱਕ ਤਾਇਆ ਜੀ। ਚਾਰ ਜਣਿਆਂ ਤੇ ਪਰਚਾ ਦੇ।
ਕੀ ਕਾਰਨ ਸੀਗਾ ਸਰ?
ਕਾਰਨ ਕੀ ਹੈ ਲੜਾਈ ਦਾ ਜੀ?
ਕਾਰਨ ਜੀ ਹਜੇ ਐਗਜ਼ੈਕਟ ਤਾਂ ਦੇਖੋ ਤਫਤੀਸ਼ ਦਾ ਕਾਰਨ ਹੈ, ਬਾਕੀ ਜਿਵੇਂ ਘਰੇਲੂ ਲੜਾਈ ਝਗੜਾ ਹੁੰਦਾ, ਮਤਲਬ ਹਜੇ ਤੱਕ ਤਾਂ ਇਹੀ ਕਾਰਨ ਸੀਗਾ, ਕਿਸੇ ਗੱਲ ਤੇ ਕੋਈ ਲੜਾਈ ਝਗੜਾ ਹੋ ਗਿਆ, ਪਹਿਲਾਂ ਵੀ ਮਾੜਾ ਮੋਟਾ ਚੱਲਦਾ ਸੀਗਾ ਤੇ ਇਹ ਕਾਰਨ ਤਾਂ ਇਹੀ ਹੈ ਜੋ
ਕਿੰਨੀ ਕੁ
ਕੋਈ ਅਰੈਸਟ ਵਗੈਰਾ?
ਘਰੇਲੂ ਡੋਮੈਸਟਿਕ ਵਾਇਲੈਂਸ।
ਉਮਰ ਦੱਸੀ ਜਾ ਰਹੀ ਹੈ?
ਹਾਂਜੀ।
ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ?
ਹਾਂਜੀ, ਕਰੀਬ 30 ਕੁ ਸਾਲ ਹੈ ਜੀ।
ਲੜਕੀ ਦੀ ਉਮਰ ਕਿੰਨੀ ਕੁ ਹੈ?
ਕੋਈ ਅਰੈਸਟ ਹੋਈ ਹੈ ਸਰ ਕੋਈ?
ਹਾਂਜੀ, ਡਿਟੇਨ ਕੀਤਾ ਜੀ ਉਹਦੇ ਹਸਬੈਂਡ ਨੂੰ ਅਸੀਂ। ਹਾਂਜੀ, ਉਹ ਪਰਚਾ ਦੇ ਕੇ ਅਸੀਂ ਕਰਾਂਗੇ ਕਾਰਵਾਈ।
ਸਰ, ਕੱਲਾ ਹਸਬੈਂਡ ਦੀ ਪਰਚਾ ਜਾਂ ਉਸ ਪਰਿਵਾਰ ਦੇ?
ਚਾਰ ਜਣਿਆਂ ਤੇ ਜੀ, ਉਹਦੇ ਹਸਬੈਂਡ, ਉਹਦੇ ਲੜਕੀ ਦੇ ਸੱਸ ਸਹੁਰੇ ਤੇ, ਤੇ ਤਾਇਆ ਜੀ ਇੱਕ, ਤੇ ਇੱਕ ਲੜਕਾ ਹੋ ਗਿਆ ਗੁਰਮੀਤ।